ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਆਪਾਂ ਖੜੇ ਆਂ ਜੀ ਪਿੰਡ ਮਾਣੂਕੇ ਗਿੱਲ ਕਕੜੇ ਦੇ ਮੇਲੇ ਤੇ। ਚੜ੍ਹੇ ਸਾਉਣ ਦਾ ਬਾਈ ਮੇਲਾ ਹੁੰਦਾ। ਧੰਨ ਧੰਨ ਬਾਬਾ ਸੁਹੇਲ ਸਿੰਘ ਜੀ ਨੂੰ ਸਮਰਪਿਤ ਹੁੰਦਾ ਜੀ ਇਹ ਮੇਲਾ, ਧੰਨ ਧੰਨ ਬਾਬਾ ਭੂਰੀ ਵਾਲਾ ਜੀ ਨੂੰ। ਤੇ ਅੱਜ ਬਾਈ ਇੱਥੇ ਬੱਕਰੀਆਂ ਦੇ ਮੁਕਾਬਲੇ ਆ ਜੀ, ਤੇ ਆਪਾਂ ਬਾਈ ਹੋਣੀ ਮੁਕਾਬਲੇ ਆ ਜਿਹੜੇ ਚੱਲੀ ਜਾਂਦੇ ਆ ਜੀ। ਆਹ ਛੇ ਦੰਦ ਬੱਕਰੀਆਂ ਦਾ ਇਹ ਮੁਕਾਬਲਾ ਏ। ਛੇ ਬੱਕਰੀਆਂ ਆਈਆਂ ਜੀ ਮੁਕਾਬਲੇ ਦੇ ਵਿੱਚ। ਤੇ ਜਿਹੜਾ ਰਿਜ਼ਲਟ ਆ ਜੀ, ਉਹ ਆਪਾਂ ਤੁਹਾਨੂੰ ਲਾਸਟ ਤੇ ਦੱਸਾਂਗੇ। ਤਿੰਨ ਇਨਾਮ ਆ ਬਾਈ, ਇੱਕ ਕੂਲਰ ਆ ਜੀ, ਇੱਕ ਸਟੈਂਡ ਵਾਲਾ ਪੱਖਾ ਤੇ ਇੱਕ ਛੱਤ ਵਾਲਾ ਪੱਖਾ ਜੀ। ਮੁਕਾਬਲੇ ਚੱਲੀ ਜਾਂਦੇ ਆ। ਕਿਉਂ ਜੀ ਦਾ? ਬਾਈ ਸ਼ਨੀ ਲਧਾਈ ਕੇ ਫਸਟ ਤੇ ਆ ਗਈ ਹੈ ਜੀ, ਛੇ ਦੰਦ ਬੱਕਰੀਆਂ ਦੇ ਵਿੱਚੋਂ ਸ਼ਨੀ ਲਧਾਈ ਕੇ। ਕਿਹੜਾ ਸ਼ਨੀ ਲਧਾਈ ਕੇ? ਆਹਾ ਮੁੰਡਾ ਬਾਈ ਸ਼ਨੀ ਲਧਾਈ ਕੇ, ਇਹ ਫਸਟ ਤੇ ਆਈ ਛੇ ਦੰਦ ਦੇ ਵਿੱਚੋਂ ਜੀ। ਦੇਖ ਲਓ ਬਾਈ, ਇੱਕ ਨੰਬਰ ਤੇ ਆਈ ਹੈ ਜੀ। ਆਹਾ ਮੁੰਡਾ ਜੀ ਸ਼ਨੀ ਲਧਾਈ ਕੇ। ਆਹ ਬੱਕਰੀ ਹੈ ਜਿਹੜੀ ਛੇ ਦੰਦ, ਛੇ ਦੰਦ ਆਹ ਬੱਕਰੀ ਬਾਈ ਫਸਟ ਤੇ ਆਈ ਹੈ ਜੀ। ਸ਼ਨੀ ਲਧਾਈ ਕੇ, ਸ਼ਨੀ ਲਧਾਈ ਕੇ।
ਹੈਂ? ਬੱਬੂ ਕੋਟਲਾ ਸਿੰਘ ਮੇਹਰ ਸਿੰਘ ਵਾਲੇ ਤੋਂ ਹੀ ਆਇਆ। ਕੋਟਲਾ ਮੇਹਰ ਸਿੰਘ ਵਾਲੇ ਤੋਂ। 3 ਤੇ 2, 5, ਇੱਕ ਰਹਿ ਗਿਆ। ਸਰਜੀਤ ਭਗਤਾ। ਆ ਕਿਹੜਾ ਬਾਈ, ਨਾਂ ਕੀ ਆ?
ਕੀ ਨਾਮ ਬਾਈ?
ਰੇਸ਼ਮ ਸੰਗਤਪੁਰਾ। ਪੂਰੇ ਹੋ ਗਏ ਬਾਈ ਨਗ ਛੇ। ਹੁਣ ਇਹਨੇ ਦੰਦ ਕਰੋ ਜੀ ਚੈੱਕ।
ਇੱਧਰਲੇ ਇੱਕ ਤੋਂ ਸ਼ੁਰੂ ਹੋ ਜੀ। ਇੱਧਰੋਂ ਸ਼ੁਰੂ ਹੋ।
ਬਾਈ ਨੇੜੇ ਨਹੀਂ ਸਾਡੇ।
ਚਾਰ ਦੰਦ ਆ ਜੀ। ਕਿੰਨੇ ਆ ਜੀ? ਠੀਕ ਹੈ ਜੀ। ਹਾਂਜੀ, ਹਾਂਜੀ।
ਚਾਰ ਦੰਦ ਆ ਜੀ।
ਆਪਣਾ ਇੰਟਰਸਟ
ਪੰਜ ਮਾਨੀ ਆਪਾਂ ਲੈ ਸਕਦੇ ਤਾਂ ਘੱਟ ਨਹੀਂ।
ਜਵਾਕਾਂ ਨੂੰ ਇੰਟਰਸਟ।
ਹਾਂਜੀ, ਹਾਂਜੀ। ਚਾਰ ਦੰਦ ਹੀ ਇਹ।
ਤੂੰ ਹੀ ਰੱਖਦਾ।
ਕਿਹੜੀ ਦੇ ਵੱਧ ਆ ਜੀ?
ਹੈਂ? ਤੇ ਹੁਣ ਉਧਰ ਲਿਖ ਲੈ।
ਬਾਈ ਰੇਸ਼ਮ ਸਿੰਘ ਸੰਗਤਪੁਰਾ ਦੀ। ਚਾਰ ਦੰਦ ਜੀ, ਚਾਰ ਦੰਦ ਬੱਕਰੀ ਫਸਟ ਆ ਗਈ ਜੀ।
ਚਾਰ ਦੰਦ ਚ ਅਲੱਗ ਹੈ।
ਕੀ ਨਾਮ ਹੈ ਜੀ ਆਪਣਾ? ਰੇਸ਼ਮ ਸਿੰਘ ਸੰਗਤਪੁਰਾ ਜੀ। ਚਾਰ ਦੰਦ ਦੇ ਵਿੱਚ ਪਹਿਲੇ ਨੰਬਰ ਤੇ ਆ ਗਈ ਜੀ। ਮਾੜੇ ਤੋਰ ਕੇ ਦਿਖਾ ਦਿਓ ਜੀ।
ਠੀਕ ਹੈ। ਛੇ ਦੰਦ ਜੀ।
ਬਹੁਤ ਸੋਹਣੀ ਬੱਕਰੀ ਹੈ ਜੀ।
ਇਹ ਸੀਗੀ ਛੇ ਦੰਦ।
ਓਕੇ।
ਵਧਾਈ।
ਆਹ ਬੰਦਾ ਜੀ ਰੇਸ਼ਮ ਸਿੰਘ।
ਛੇ ਦੰਦ।
ਸੰਗਤਪੁਰਾ।
ਪਹਿਲੇ ਨੰਬਰ ਤੇ। ਇੱਕ ਨੰਬਰ, ਠੀਕ ਹੈ ਜੀ।
ਬਾਈ ਲੰਗਰ ਦਾ ਵੀ ਪੂਰਾ ਪ੍ਰਬੰਧ ਸੀਗਾ ਬਾਈ ਹੁਣਾਂ ਦਾ ਜੀ, ਚਾਹ ਦਾ ਲੰਗਰ, ਮਿੱਠੇ ਚੌਲ, ਪਾਣੀ ਦਾ ਫੁੱਲ ਠੰਡੇ ਦਾ ਪ੍ਰਬੰਧ ਸੀਗਾ ਜੀ।
ਰੇਸ਼ਮ ਸੰਗਤਪੁਰਾ।
ਧੰਨ ਧੰਨ ਬਾਬਾ ਸੁਹੇਲ ਸਿੰਘ ਜੀ ਦੀ ਯਾਦ ਵਿੱਚ ਜਿਹੜਾ ਮੇਲਾ ਕਰਵਾਇਆ ਜਾਂਦਾ ਜੀ, ਧੰਨ ਧੰਨ ਬਾਬਾ ਭੂਰੀ ਵਾਲਾ ਸਿੰਘ ਜੀ ਦੀ ਯਾਦ ਦੇ ਵਿੱਚ ਮੇਲਾ ਕਰਵਾਇਆ ਜਾਂਦਾ ਹੈ। ਤੇ ਲੰਗਰ ਦਾ ਵੀ ਪੂਰਾ ਖਾਸ ਪ੍ਰਬੰਧ ਸੀ। ਬਾਈ ਹੁਣ ਮੁਕਾਬਲਾ ਜਿਹੜਾ, ਹੁਣ ਮੁਕਾਬਲਾ ਆ ਗਿਆ ਬੱਕਰਿਆਂ ਦਾ ਜੀ।
14, 14 ਨਗ ਹੈ।
ਦੇਖੋ ਜੀ।
ਇਹ ਚ ਦੰਦਾਂ ਦੁੰਦਾਂ।
ਪੂਰੇ ਘੈਂਟ ਬੱਕਰੇ ਆ ਜੀ ਤੇ ਬੱਕਰਿਆਂ ਦਾ ਮੁਕਾਬਲਾ।
ਇਹ 2 ਤੋਂ ਲੈ ਕੇ 8 ਦਿਨ ਤੱਕ। 2 ਤੋਂ 8। ਇਹ 12 13 ਨਗ।
ਦੇਖ ਲਓ।
2 ਤੋਂ 8 ਤੱਕ ਹੈ।
ਲਾਈਨ ਚ ਲਾ ਲਓ ਬਾਈ।
ਹਾਂ, ਸਾਰੇ, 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 ਸਾਰੇ। ਨਹੀਂ, ਹਜੇ ਮੈਨੂੰ ਤਾਂ ਲੱਗਦਾ ਆਏ ਨਹੀਂ ਹੋਣੇ ਯਾਰ ਸਾਰੇ, ਹੈ ਤਾਂ ਬਾਹਲੇ ਰਹਿੰਦੇ ਆ।
12 ਬੱਕਰਿਆਂ ਦਾ ਮੁਕਾਬਲਾ ਜੀ। ਪੰਜ ਬੱਕਰੇ ਰਹਿ ਗਏ ਆ ਜੀ, 2, 4, 6 ਤੇ 8 ਬੱਕਰੇ ਆ ਗਏ।
ਆਪਣੇ ਨਾਗ ਚ ਬੱਕਰੇ ਕਿੰਨੇ ਆ?
13 ਜੀ।
13 ਬੱਕਰੇ, ਅੱਠ ਆ ਗਏ, ਪੰਜ ਰਹਿ ਗਏ।
ਉਹ ਰੇਸ਼ਮ ਸੰਗਤਪੁਰਾ, ਹੱਥ ਖੜਾ ਕਰ।
ਰੇਸ਼ਮ ਸਿੰਘ ਸੰਗਤਪੁਰਾ ਜੀ। ਉਹ ਆ ਗਿਆ ਜੀ। ਆ ਗਏ ਜੀ।
ਜਗਸੀਰ ਸਿੰਘ ਬੋਧ ਸਿੰਘ ਵਾਲਾ।
ਜਗਸੀਰ ਸਿੰਘ ਬੋਧ ਸਿੰਘ ਵਾਲਾ ਜੀ।
ਉਹ ਜਗਸੀਰ ਸਿੰਘ ਬੋਧ ਸਿੰਘ ਵਾਲਾ ਆ ਗਿਆ ਬਈ। ਸਰਜੀਤ ਭਗਤਾ।
ਆ ਰਿਹਾ ਜੀ।
ਤੇ ਬਲਜਿੰਦਰ ਮੰਡ ਵਾਲਾ, ਉਹ ਬਲਜਿੰਦਰ ਮੰਡ ਵਾਲਾ। ਤੇ ਸ਼ਨੀ ਲੰਘਾਈ ਕੇ, ਸ਼ਨੀ ਲੰਘਾਈ ਕੇ।
ਉਹ ਆ ਗਿਆ ਜੀ।
ਰਣਜੀਤ ਬਹੁਤ ਸਿੰਘ ਵਾਲਾ, ਰਣਜੀਤ ਬਹੁਤ ਸਿੰਘ ਵਾਲਾ।
ਹਾਂ ਜੀ।
ਤੇ ਖਾਲਦ ਬੁਰਜਗੜ੍ਹ ਵਾਲਾ। ਹੈਗਾ। ਤੇ ਪਰਮਜੀਤ ਰਾਊਕੇ, ਪਰਮਜੀਤ ਰਾਊਕੇ। ਸੀਰਾ ਮੱਲੇਆਣਾ, ਸੀਰਾ ਮੱਲੇਆਣਾ।
ਹੋ ਰਿਹਾ ਜੀ।
ਤੇ ਜੈ ਮਾਣੂਕੇ, ਲਖਵਿੰਦਰ ਖਾਨ ਰੌਤਾ ਤੇ ਸਿਵਾ ਬਦਨੀ। 13 ਨਗ ਕਰ ਲਓ ਪੂਰੇ ਬਾਈ। 13 ਨਗ ਜੀ, ਇੱਕ ਰਹਿੰਦਾ ਹੋਵੇ।
ਇੱਕ ਰਹਿੰਦਾ ਬਾਈ।
2, 3 ਤੇ 3, 6 ਤੇ 3, 9 ਤੇ 3, 13 ਪੂਰੇ ਹੋ ਗਏ, 13।
13 ਬੱਕਰਿਆਂ ਦਾ ਬਾਈ ਮੁਕਾਬਲਾ ਜੀ।
5 ਲੱਖ ਕੇ ਦੂਜੇ। ਕਿਹੜਾ ਜਿਹੜਾ ਲੈ ਕੇ ਚੈੱਕ ਕਰ ਲਓ।
ਹਾਂ, ਹਾਂ, ਨਾਲ ਵਾਲੇ ਦੋ ਵੀ ਕੇ ਲੈ
ਛੇ ਆ ਜੀ, ਛੇ ਪੂਰੇ। ਛੇ ਦੰਦ ਆ ਜੀ, ਛੇ। ਚਾਰ ਦੰਦ। ਦੋ ਦੰਦ। ਸਹੀ ਆ, ਪੂਰੇ, ਪੂਰੇ, ਪੂਰੇ। ਪੂਰੇ ਹੀ ਆ, ਤਾਂ ਚੱਕ ਮਾੜਾ ਜਿਹਾ ਦਿਖਾ। ਪੂਰੇ ਹੀ ਆ ਇਹ ਵੀ।
ਹਾਲੇ ਤਾਂ ਵਿਖਾਉਂਦੇ ਨਹੀਂ ਦੰਦ।
ਅੱਠ, ਚਾਰ, ਛੇ। ਆਏ ਨੂੰ ਦੇਖੀ ਜਾਂਦਾ ਇੱਕ ਪਾਸੇ। ਚਾਰ। ਆਹੋ, ਬਸ ਖੀਰਾ ਤਾਂ ਇਹਨਾਂ ਚ ਹੈ ਨਹੀਂ, ਖੀਰੇ ਇੱਥੇ ਕਿਹੜਾ ਛੋਟੇ ਨੇ, ਦੇਖ ਲਾ। ਨਹੀਂ, ਐ ਪੰਗਾ ਗਿਆ, ਉਹ ਤਾਂ ਕੱਢਾਂਗੇ, ਦੇਖੇਂਗੇ ਯਾਰ। ਦੋ।
ਦੋ ਦੋ ਹੀ ਆ ਤਾਂ, ਦੇਖਦੇ।
ਦੁੱਗੇ। ਹੁਣ ਇਹਨੂੰ ਪਾਹੋ ਜੋ ਪਾਸੇ। ਨਾ ਖੀਰੇ ਦੀ ਦੁੱਗੇ ਤੋਂ ਲਾ ਕੇ ਬਸ ਤੂੰ ਕਹਾਂ ਪੂਰੇ ਤੇ ਹੀ ਹੋਊ, ਕੋਈ ਚੱਕਰ ਨਹੀਂ। ਇਹਦਾ ਸੁਨੱਖਾ ਕੱਢਣਾ, ਕੋਈ ਹੋਵੇ ਕਹੇ ਗੁੱਸਾ ਚਾਹੇ ਰਾਜੀ।
ਇਹ ਰਾਜੀ ਹੋ ਜਾਂ ਕਿ ਲਿੱਸਾ ਹੋਇਆ ਯਾਰ।
ਹਾਂ, ਸਾਨੂੰ ਕੋਈ ਮਤਲਬ ਨਹੀਂ। ਹੈਂ? ਅਸੀਂ ਤਾਂ ਮਤਲਬ ਆਪਾਂ ਜਿਵੇਂ ਪਸ਼ੂ ਕੱਢਿਆ, ਦੇਖ ਕੇ ਕੱਢੇ, ਜੇ ਕਿਸੇ ਨੂੰ ਚੰਗਾ ਲੱਗਦਾ ਤਾਂ ਇਹ ਪਤਾ ਲੱਗ ਜੂ ਕਿ ਨਹੀਂ। ਆ ਬੱਕਰਾ ਇੱਧਰ ਕਰੋ। ਇਹਨੂੰ ਇੱਧਰਲੇ ਪਾਸੇ ਕਰੋ। ਆ ਤਿੰਨ ਬੱਕਰੇ, ਚਾਰ ਕਾਲੇ ਬੱਕਰੇ ਅੱਡ ਕੱਢ ਲਾ ਬਾਈ, ਇਹਨੂੰ ਵੀ ਲੈ ਕੇ ਚੱਲੋ ਉੱਧਰ। ਆ ਇਹਨੂੰ ਉੱਥੇ ਲਾਈਨ ਚ ਲਾਓ, ਆਹ ਬੱਕਰੇ ਸਾਰੇ। ਤੂੰ ਉਧਰਲੇ ਪਾਸੇ ਲਾ ਪੁੱਤ। ਇਹਨਾਂ ਨੂੰ ਐ ਲਾ। ਉਹ ਰਹਿਣ ਦੇ, ਕਾਲੇ ਕਾਲੇ ਚਾਰ ਅੱਡ ਲਾਉਣ ਦੇ ਯਾਰ, ਇੱਕ ਮਿੰਟ। ਇੱਧਰ ਕਰ। ਕਾਲੇ ਅੱਡ ਪਾਸੇ ਲਾ, ਉਹ ਦੂਜੇ ਅੱਡ ਲਵਾ ਲਾ।
ਕਿਵੇਂ?
ਆਹ ਵੀ ਖੜ ਜਾ, ਚਾਰ ਖੜ ਗਏ। ਆ ਗਏ, ਕਿੰਨੇ ਆ ਗਏ?
ਤਿੰਨ ਹੋ ਗਏ। ਖੜੇ ਰਹਿੰਦੇ, ਖੜਾ ਰਹਿੰਦੇ।
ਥੋੜਾ ਖੋਲੀ ਤੇ ਲੈ
ਕੋਈ ਨੀ, ਕੋਈ ਨੀ, ਕੋਈ ਨੀ, ਵੇਖ ਕਰ।
ਹਾਂ ਜੀ।
ਕਾਲੇ ਬੱਕਰੇ ਇੱਧਰ ਕਹਿਣਾ ਕਿੰਨੇ ਆਏ? 1, 2, 3, 4, 5, 6। 6 ਕਾਲੇ ਹੋ ਗਿਆ ਬਾਈ। ਇੱਧਰ ਲਾ ਦੇ ਯਾਰ, ਇੱਧਰ ਨੂੰ ਆ ਜਾ ਬੱਕਰੇ ਯਾਰ, ਇੱਧਰ ਪਾਸੇ। ਤੁਸੀਂ ਆਪ ਸਾਈਡ ਤੇ ਹੋ ਜਾਇਆ ਕਰੋ, ਬੱਕਰੇ ਇਹਨੂੰ ਲਾ ਮੂਹਰੇ ਰਿਹਾ ਕਰੋ।
ਆ ਰੌਲਾ।
ਸੁਨੱਖਿਆ ਜੋ ਕੱਢਣਾ ਬਾਈ, ਬੱਚਾ ਚਾਹੇ ਦੁੱਗਾ।
ਹਾਂ।
ਦੁੱਗੇ ਤੋਂ ਤਾਹਾਂ ਤਾਹਾਂ ਜਿਹੜਾ ਬੱਚਾ, ਉਹ ਆਪਾਂ ਸੁਨੱਖ ਬੁਣੇ ਚ ਕੱਢਣਾ। ਕਿਹੜਾ?
ਨਹੀਂ।
ਨਹੀਂ ਨਹੀਂ, ਇਹ ਖੜਾ ਅੱਡ ਕੱਢਾਂਗੇ ਯਾਰ, ਜੇ ਵੇਖਾਂਗੇ ਪਹਿਲਾਂ ਨੂੰ ਅੱਡ ਕੱਢੇ ਰਹਿਣੇ, ਇਹਨਾਂ ਤੋਂ ਕੱਢਾਂਗੇ।
ਆ ਗਏ। ਰਾਹ ਕਰ ਲਈ ਇਹਨੂੰ ਇੱਕ ਨੂੰ ਕਿੰਨੇ ਲੱਗ ਆ ਗਏ?
ਕਰਾਂਗੇ ਤਾਂ ਸਾਰਿਆਂ ਚ ਉਹ। ਇਹਦੇ ਮਗਰਲੇ ਸਾਈਡ ਤੇ ਰਹੋ ਇਹਨੂੰ।
ਐਨੂੰ ਲਾ ਲਾ। ਆ ਵੀ ਖੜੀ।
ਪਿੱਛੇ ਨੂੰ ਹੋ ਜਾਓ, ਐਂ ਨਾਲ ਨਾਲ ਲਾ ਲਓ, ਨਾਲ ਐ ਬਰਾਬਰ ਲਾਈ ਚਲੋ, ਬਰਾਬਰ ਬਾ ਖੜ ਜਾ।
ਆ ਕਰਦੇ ਸਾਈਡ ਤੇ। ਕਰ ਦੇ ਕਰ। ਜਾਣ ਦੇ ਕਰ।
ਐ ਕਦੀ ਖੜ ਜਾ, ਗਾਂਹ ਕਰ ਬਾਈ।
ਖੜ ਜਾ, ਖੜਾ ਖੜਾ ਰਹਿਣ ਦੇ। ਇਹਨੂੰ ਸਾਈਡ ਕਰੋ ਤੈਨੂੰ। ਹਾਂ ਹਾਂ।
ਇਹਨੂੰ ਉਧਰਲੇ ਪਾਸੇ ਕਰ ਦੇ ਬਾਈ, ਉਧਰਲੇ ਪਾਸੇ ਕਰ।
ਜਿਹੜਾ ਜੀ ਗੱਲ ਸਾਨੂੰ ਲੱਗੇ ਤਾਂ ਸਾਨੂੰ ਹਾਂ।
ਕਿਵੇਂ? ਹਾਂ,
ਹਾਂ।
ਉਵੇਂ ਕਰਾਂਗੇ ਫਿਰ ਹੁਣ।
ਨਾਲ ਹੀ ਜਾ।
ਹੈ ਜਾਂ ਤੇ ਜਿਉਂ ਨਾ ਬੱਕਰੇ ਪੂਰੇ ਬਣੇ, ਹਰ ਚੀਜ਼ ਆਪਾਂ ਤਾਂ ਉਹ ਚੈੱਕ ਕਰਨੀ ਹੈ।
ਇਹਦਾ ਦੰਦ ਕਰਨਾ। ਹਾਂ
ਮਸਲਾ ਤਾਂ ਐ ਤਾਂ ਹੈ ਨਹੀਂ ਵੀ ਆਹ ਕੱਢ ਦੇ, ਉਹ ਕੱਢਤਾ, ਇਹਦਾ ਫਾਇਦਾ ਹੀ ਨਹੀਂ।
ਹਾਂ
ਗੱਲ ਤਾਂ ਜਿਹੜੀ ਚੀਜ਼ ਕਰਨੀ ਉਹ ਕਰੋ ਫਿਰ।
ਹਾਂ।
ਐ ਨੇੜੇ ਲਾ ਲਓ ਬੱਕਰੇ ਤੰਨੇ।
ਇਹਨਾਂ ਨੂੰ ਭੇਜ ਦੂੰਗਾ। ਹਾਂ ਹਾਂ, ਕੱਢ ਦੇ, ਕੱਢ ਹੀ ਲਓ ਬਾਹਰ ਬਈ।
ਹਾਂ, ਉਹ ਤਾਂ ਭੇਜ ਦਿਓ ਬਸ।
ਹਾਂ, ਤਿੰਨੇ ਖੜਾਈ ਤੇ ਉਹਨੂੰ ਇੱਧਰ ਕਰ। ਹਾਂ ਲਾਉਂਦੇ। ਹਾਂ, ਮੈਂ ਕਿਹਾ ਵਾ ਲੱਗਦਾ ਉੱਚੇ ਨਾਲ।
ਮੂਹਰੇ ਹੋ ਜਾ ਮੱਲਾ, ਮੂਹਰ ਨੂੰ ਹੋ ਜਾ ਤੁਸੀਂ, ਮੂਹਰਲੇ ਪਾਸੇ ਹੋ। ਗਾਂਹ ਬਰਾਬਰ ਰੱਖ ਯਾਰ, ਇਹਨੂੰ ਵੀ ਕਰ ਲੈ ਬਰਾਬਰ ਲਾ ਦੇ।
ਚਾਲੇ ਵਾਲਾ ਪਾਸੇ ਕਰਕੇ ਇਹ ਮਿਲਾ ਕੇ ਦੇਖ ਲਓ। ਹਾਂ ਜੀ।
ਉੱਚਾ ਨਹੀਂ ਨਸਲਾ ਆਪਾਂ ਨੇ ਤੂੰ ਇਹ ਵੇਖਣਾ ਪਹਿਲਾਂ ਤੂੰ ਸੋਹਣਾ ਕਿਹੜਾ ਹੈਗਾ, ਜਾਤ ਕਿਹੜੇ ਦੀ ਚੰਗੀ, ਬਸ ਜਿਹੜੇ ਦੀ ਚੰਗੇ ਹੋਣ ਕਹਿੰਦੇ ਬਈ
ਮੂੰਹਾਂ ਵਿੱਚੋਂ ਪਿੱਠ ਪੁੱਠ ਦੇਖੋ। ਉਹ ਬੱਕਰੇ ਕੱਦਾਂ ਦਾ ਥੋੜੋ ਜਾਣਾ ਯਾਰ, ਕੱਦਾਂ ਦਾ ਤਾਂ ਮਤਲਬ ਹੀ ਨਹੀਂਗਾ। ਆਪਾਂ ਚੀਜ਼ ਦੇਖ ਲੈਂਦੇ ਅੱਗੇ ਬੱਕਰੀਆਂ ਕੱਢਣੇ।
ਮਾੜਾ ਮਾੜਾ ਗੇੜਾ ਲਵਾ ਲਓ ਤੋਰ ਕੇ।
ਬਾਹਰ ਥੋੜੇ ਲੰਮੇ ਤੋਰ ਕੇ ਵੇਖੋ।
ਹੈਲੋ।
ਆ ਬਾਕੀ ਕੱਢ ਦਿਓ ਬਾਈ ਤੁਸੀਂ ਬਾਹਰ ਲੈ ਲਓ, ਬਾਹਰ ਕਰ ਲਓ। ਆ ਵੀ ਲੈ ਉਹ ਤਿੰਨ ਬੱਕਰੇ ਰੱਖ ਲਓ ਇੱਥੇ। ਹਾਂ,
ਸਹੀ ਗੱਲ ਆ।
ਤਿੰਨ ਬੱਕਰੇ ਖੜੇ ਰਹਿਣ ਦਿਓ, ਚਾਰ ਖੜੇ, ਚਾਰ। ਹਾਂ,
ਹਾਂ, ਇਹ ਸਹੀ।
ਕਿਵੇਂ?
ਬੱਕਰਾ ਸੁਨੱਖਿਆਂ ਦੇ ਵਿੱਚ ਤੇ ਨਾ ਬੱਕਰਾ ਸੁਨੱਖਾ ਸਾਰੇ ਪਾਸੇ ਪਿੰਡਾਂ ਵੀ ਸਾਹ ਨਾਲ ਵੀ ਸਾਹ, ਲੱਤਾਂ ਵੀ ਸਿੱਧੀਆਂ ਜਮਾਂ ਗੋਂਜ ਵਰ ਕੇ ਨਹੀਂ।
ਬਾਈ ਇਹ ਲਧਾਈ ਕਿਆ ਤੋਂ ਆ ਜੀ ਬੱਕਰੀ ਜਿਹੜੀ ਪਹਿਲੇ ਨੰਬਰ ਤੇ ਆਈ ਆ, ਇਹਨੂੰ ਇਨਾਮ ਦੇ ਵਿੱਚ ਆ ਜਿਹੜਾ ਕੂਲਰ ਦਿੱਤਾ ਜਾਊਗਾ।
ਪਿੰਡ ਵਾਲੇ ਆ ਜਾਓ ਆਪਣੇ ਕਿੱਥੇ ਬੰਦੇ, ਉਹ ਪਿੰਡ ਵਾਲੇ ਆ ਜਾਓ ਬੰਦੇ ਯਾਰ ਆਪਣੇ ਯਾਰ, ਪਿੰਡ ਵਾਲੇ ਆ ਜਾਓ।
ਜਿਹੜੇ ਸਾਰੇ ਕਮੇਟੀ ਮੈਂਬਰ ਸਾਹਿਬਾਨ ਆ ਜੀ, ਉਹ ਹੁਣ ਜਿਹੜਾ ਇਨਾਮ ਦੇ ਨਾਲ ਹੀ ਜਿਹੜਾ ਸਨਮਾਨ ਇਹਨੂੰ ਕਰਨਗੇ। ਮੈਂ ਤੁਹਾਨੂੰ ਫੜਾਇਆ ਜੀ, ਦੇਖੋ ਤੁਹਾਡੇ ਕੋਲ ਹੀ ਆ।
ਕਿਹੜਾ ਪਿੰਡ ਤੇਰਾ?
ਲਧਾਈ ਗਈ।
ਪਹਿਲੀ ਪੱਟ ਕੱਢੀ ਆ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਈ ਜੀ ਬੱਕਰੀ ਪਾਲਕ ਪਿੰਡ ਮਾਣੂਕੇ ਸਾਡੇ ਅੱਜ ਕੱਕੜ ਦੇ ਮੇਲੇ ਤੇ ਪਹੁੰਚੇ ਆ। ਅਸੀਂ ਪਿੰਡ ਦੇ ਬੱਕਰੀ ਪਾਲਕ ਵੱਲੋਂ ਤੇ ਪੰਚਾਇਤ ਵੱਲੋਂ ਇੱਕ ਅਸੀਂ ਅੱਜ ਸਾਂਝਾ ਜਿਹਾ ਉਪਰਾਲਾ ਕੀਤਾ ਵੀ ਜਿਹੜੇ ਬੱਕਰੀ ਪਾਲਕ ਆ ਉਹਨਾਂ ਨੂੰ ਹੌਸਲਾ ਵਧਾਈ ਕਰੀਏ, ਕਿਉਂਕਿ ਬੱਕਰੀ ਪਾਲਕ ਦਾ ਵਧੀਆ ਧੰਦਾ ਤੇ ਵਧੀਆ ਆਪਦਾ ਘਰ ਚਲਾ ਰਹੇ ਆ ਬੰਦੇ। ਕਿਉਂਕਿ ਉਹਨਾਂ ਨੂੰ ਅਸੀਂ ਅੱਜ ਪਹਿਲੇ ਪਹਿਲੇ ਨੰਬਰ ਤੇ ਜਿਹੜੀ ਬੱਕਰੀ ਆਈ ਹੈ ਸੰਗਤਪੁਰੇ ਦੀ, ਅਸੀਂ ਉਹਨੂੰ ਲਧਾਈ ਕੇ, ਸੌਰੀ, ਲਧਾਈ ਕੇ ਦੀ ਬੱਕਰੀ ਆ ਤੇ ਪੰਜ ਮੈਂਬਰੀ ਕਮੇਟੀ ਨੇ ਸੁਨੱਖੀ ਤੌਰ ਤੇ ਉਹਨੂੰ ਕੱਢਿਆ ਅੱਜ ਤੇ ਅਸੀਂ ਉਹਨੂੰ ਕੂਲਰ ਉਹਨੂੰ ਇਨਾਮ ਦੇਣ ਲੱਗੇ ਆ ਉਹਨੂੰ। ਤੇ ਅਸੀਂ ਅੱਗੇ ਤੋਂ ਵੀ ਜਦੋਂ ਮੇਲਾ ਲੱਗਿਆ ਕਰੂਗਾ ਤੇ ਆਉਣਗੇ ਵੱਧ ਚੜ ਕੇ ਤੇ ਅਸੀਂ ਵੱਧ ਤੋਂ ਵੱਧ ਉਹਨਾਂ ਨਾਲ ਸਹਿਯੋਗ ਕਰਿਆ ਕਰਾਂਗੇ। ਧੰਨਵਾਦ।
ਕਰ ਦੇ ਬਾਈ ਸਨਮਾਨ ਤੀ। ਆਹ ਵਾਲੀ ਬੱਕਰੀ ਆ ਜੀ।
ਚੱਲ ਚੱਲ ਚੱਲਦੇ ਆਪਾਂ।
ਲੈ ਚੱਕ ਕੇ ਲੈ ਜਾਓ।
ਆ ਲੈ ਚੱਲੇ ਜੀ ਕੂਲਰ।
ਰੇਸ਼ਮ ਸਿੰਘ। ਹਾਂ, ਰੇਸ਼ਮ। ਇਹ ਚਾਰ ਦੰਦ ਬੱਕਰੀ, ਰੇਸ਼ਮ ਸਿੰਘ ਪਹਿਲੇ ਨੰਬਰ।
ਇੱਕ ਮਿੰਟ, ਇਹਨੂੰ ਪਿੱਛੇ ਰੱਖ, ਇਹਨੂੰ ਪਿੱਛੇ ਰੱਖ।
ਨਹੀਂ, ਨਾਲ ਹੀ ਰੱਖ ਲਓ, ਨਾਲ ਹੀ ਆਪਾਂ ਬੋਲਦੇ ਨੇ ਇਕੱਠੇ ਹੀ।
ਬਾਈ ਆ ਸਟੈਂਡ ਵਾਲਾ ਪੱਖਾ ਜੀ।
ਖੁੱਲਾ ਕਰ ਲਓ।
ਦੂਜੇ ਨੰਬਰ, ਪਹਿਲੇ ਨੰਬਰ ਤੇ ਆਈ ਬੱਕਰੀ ਜੀ ਇਹ।
ਨੇੜੇ ਆ ਜਾ ਕਰ, ਨੇੜੇ ਹੋ ਜਾ।
ਉਹਦੇ ਇੱਧਰਲੇ ਪਾਸੇ ਨੂੰ
ਬਾਈ ਜੀ, ਇਹ ਸਾਡਾ ਦੂਜਾ ਇਨਾਮ ਹੈ, ਚਾਰ ਦੰਦੀ ਬੱਕਰੀ ਸੰਗਤਪੁਰੇ ਦੇ ਇਹ ਵੀਰਾਂ ਨੇ ਲਿਆਂਦੀ ਹੈ ਤੇ ਇਹਨਾਂ ਨੇ, ਰੇਸ਼ਮ ਸਿੰਘ ਨੇ, ਤੇ ਇਹ ਸਾਡੇ ਜਿਹੜੀ ਮੈਂਬਰ ਨੇ, ਇਹਨਾਂ ਨੇ ਸੁਨੱਖੇ ਤੌਰ ਤੇ ਕੱਢਿਆ ਤੇ ਅਸੀਂ ਇਹਨੂੰ ਇੱਕ ਸਟੈਂਡ ਵਾਲਾ ਪੱਖਾ ਇਹਨੂੰ ਇਨਾਮ ਵਜੋਂ ਦਿੰਦੇ ਆ। ਧੰਨਵਾਦ ਜੀ।
ਚੱਲ ਬੱਕਰਾ ਲਿਆਓ, ਚੱਲ ਬੱਕਰਾ, ਪੱਖਾ ਦੇ ਪੱਖਾ।
ਲਿਆ ਵੀ ਦੂਜਾ ਵੀ।
ਆ ਜਾ ਬਈ। ਲੈ ਫਤਿਹ, ਉਰੇ ਲਿਆ।
ਓਏ ਹੁਣ ਮਾੜਾ ਜਿਹਾ ਖੁੱਲਾ ਕਰ ਲੈ ਮਾੜਾ ਜਿਹਾ।
ਇਹ ਜੀ ਤੀਜਾ ਇਨਾਮ ਆ ਸਾਡਾ, ਇਹ ਵੀ ਰੇਸ਼ਮ ਸਿੰਘ ਦਾ ਹੀ ਆ ਜੀ, ਕਿਉਂਕਿ ਇਹਨੂੰ ਅਸੀਂ ਪੱਖਾ ਦਾਨ ਕਰਨ ਲੱਗੇ ਗਿਫਟ, ਤੇ ਤਾਂ ਕਿ ਇਹ ਭਰਾ ਸਾਰੇ ਤਿਆਰੀ ਕਰਕੇ ਗਾਂਹ ਨੂੰ ਆਇਆ ਕਰਨ ਤੇ ਵੱਧ ਤੋਂ ਵੱਧ ਲੋਕ ਬੱਕਰੀ ਪਾਲਣ ਆਪਣੇ ਵੀਰ ਪਾਲਿਆ ਕਰਨ ਤੇ ਧੰਦੇ ਨਾਲ ਜੁੜਨ। ਬੱਕਰੀ ਪਾਲਕ ਨਾਲ ਬਹੁਤ ਹੀ ਵਧੀਆ ਧੰਦਾ ਹੈ। ਤੇ ਬਾਕੀ ਸਾਡੇ ਜਿੰਨੇ ਵੀ ਸਾਡੇ ਪਿੰਡ ਦੇ ਬੱਕਰੀ ਪਾਲਕ ਆ, ਉਹਨਾਂ ਵੱਲੋਂ ਤੇ ਪੰਚਾਇਤ ਵੱਲੋਂ ਇਹ ਸਹਿਯੋਗ ਦਿੱਤਾ ਤੇ ਬਹੁਤ ਧੰਨਵਾਦ, ਸਾਰਿਆਂ ਨੇ ਸਹਿਯੋਗ ਦਿੱਤਾ ਸਾਨੂੰ ਤੇ ਅੱਗੇ ਤੋਂ ਵੀ ਵੱਧ ਚੜ੍ਹ ਕੇ।
ਅਪੀਲ ਕਰ ਦਿਓ ਜੀ, ਜਿਹੜਾ ਅੱਗੇ ਤੋਂ ਆ ਵੀ ਹੋਰ ਵੀ ਵੱਧ ਚੜ੍ਹ ਕੇ ਹਿੱਸਾ ਲੈਣ ਜੀ।
ਹਾਂਜੀ, ਬਿਲਕੁਲ ਜੀ, ਅੱਗੇ ਤੋਂ ਅਸੀਂ ਇਕੱਠੇ ਹੋ ਕੇ ਵੱਧ ਤੋਂ ਵੱਧ ਚੰਗੇ ਪਸ਼ੂ ਆਉਣਗੇ ਤੇ ਅਸੀਂ ਉਹਨਾਂ ਨੂੰ ਹੌਸਲਾ ਵਧਾਈ ਦੇ ਕੇ ਮੇਲੇ ਤੇ ਤੋਰਿਆ ਕਰਾਂਗੇ, ਤਾਂ ਕਿ ਇਹ ਹੋਰ ਵੀ ਇਹਨੂੰ ਉਤਸ਼ਾਹ ਦਈਏ।
ਠੀਕ ਹੈ ਜੀ।
ਬੱਕਰੀ ਪਾਲਕਾਂ ਨੂੰ।
ਅੱਗੇ ਤੋਂ ਇਨਾਮ 'ਚ ਵੀ ਵਾਧਾ ਕਰੋਗੇ ਜੀ?
ਬਿਲਕੁਲ ਕਰਾਂਗੇ ਜੀ ਅਸੀਂ ਵਾਧਾ ਜੀ, ਤੇ ਜਿੰਨੀਆਂ ਬੱਕਰੀਆਂ ਵੱਧ ਤੋਂ ਵੱਧ ਆਉਣਗੀਆਂ ਤੇ ਅਸੀਂ ਉਹਨਾਂ ਦਾ ਪ੍ਰਬੰਧ ਵੀ ਕਰਾਂਗੇ ਤੇ ਅੱਗੇ ਤੋਂ ਵੱਡਾ ਇਹਨਾਂ ਦਾ ਮੇਲਾ ਕਰਾਇਆ ਕਰਾਂਗੇ।
ਠੀਕ ਹੈ ਜੀ, ਧੰਨਵਾਦ। ਹਾਂਜੀ ਬਾਈ, ਇਹ ਸੀਗਾ ਜੀ ਕੱਕੜੇ ਦਾ ਮੇਲਾ ਜੀ। ਇੱਥੇ ਬਾਈ ਮਨਪ੍ਰੀਤ ਹੋਣਾਂ ਨੇ ਜੀ, ਮਨਦੀਪ ਹੋਣਾਂ ਨੇ ਜੀ, ਜਿਹੜਾ ਮੇਲਾ ਇਹ ਬੱਕਰੀਆਂ ਦਾ ਮੇਲੇ ਦੇ ਵਿੱਚ ਜੀ ਜਿਹੜਾ ਇਹ ਕਰਵਾਇਆ ਸੀਗਾ ਜੀ ਮੁਕਾਬਲਾ। ਤੇ ਅੱਗੇ ਤੋਂ ਬਾਈ ਜਿਹੜਾ ਵੱਧ ਚੜ੍ਹ ਕੇ ਅਪੀਲ ਆ ਸਾਰੇ ਬੱਕਰੀ ਪਾਲਕਾਂ ਨੂੰ ਵੀ ਅੱਗੇ ਤੋਂ ਵੀ ਵੱਧ ਚੜ੍ਹ ਕੇ ਹਿੱਸਾ ਲੈਣ ਤੇ ਵੱਧ ਤੋਂ ਵੱਧ ਜੀ ਜਿਹੜਾ ਇਨਾਮ ਪਾ ਸਕਣ ਜੀ।
ਅੱਜ ਅਸੀਂ ਮਾਣੂਕੇ ਪਿੰਡ ਕਕੜੇ ਦੇ ਮੇਲੇ ਤੇ ਸਾਰੇ ਇਕੱਠੇ ਹੋਏ ਸੀ ਤੇ ਬਾਈ ਮਨਦੀਪ, ਰਿੰਕੂ, ਬਾਈ ਫੌਜੀ ਸਾਹਿਬ ਹੋਣਾਂ ਨੇ, ਸਾਰਿਆਂ ਨੇ ਭਰਾਵਾਂ ਨੇ ਇੱਥੋਂ ਰਲ ਮਿਲ ਕੇ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਕਿ ਤਿੰਨ ਇਨਾਮ ਦੇਣੇ ਸੀ ਅਸੀਂ, ਫਸਟ, ਸੈਕੰਡ, ਥਰਡ। ਯਾਨੀ ਕਿ ਜਿਹੜੇ ਬੋਕ ਸੀਗੇ ਵੱਡੇ, ਉਹਨਾਂ ਨੂੰ ਇੱਕ ਪੱਖਾ ਸੀ। ਸਾਰੀਆਂ ਕੈਟਾਗਰੀਆਂ ਜਿਹੜਾ ਫਸਟ ਆਇਆ ਉਹ ਰੇਸ਼ਮ ਸਿੰਘ ਦਾ ਆਇਆ ਤੇ ਦੂਜੇ ਨੰਬਰ ਤੇ ਜਿਹੜੀਆਂ ਬੱਕਰੀਆਂ ਸੀਗੀਆਂ ਉਹ ਵੀ ਉਹਨਾਂ ਦੀਆਂ ਵਧਾਈ ਵਾਲਿਆਂ ਦੀ ਆਈ ਇੱਕ, ਇੱਕ ਦੋ ਸੰਗਤਪੁਰ ਵਾਲਿਆਂ ਦੇ ਬੱਕਰਾ ਤੇ ਬੱਕਰੀ ਫਸਟ ਆਏ ਆ। ਬਹੁਤ ਬਹੁਤ ਧੰਨਵਾਦ ਸਾਰੇ ਪੰਚਾਇਤ ਦਾ, ਮੇਲਾ ਕਮੇਟੀ ਦਾ, ਇੱਥੋਂ ਦੇ ਜਿੰਨੇ ਵੀ ਬੱਕਰੀਆਂ ਵਾਲੇ ਭਰਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਾਈ ਜੀ। ਅੱਗੇ ਵਾਸਤੇ ਜੋ ਵੱਧ ਚੜ੍ਹ ਕੇ ਪਹੁੰਚਿਆ ਕਰੋ, ਕਿਉਂਕਿ ਜਿੰਨੇ ਵੀ ਆਪਣੇ ਨਵੇਂ ਵੀਰ ਨਾਲ ਬੱਕਰੀ ਪਾਲਕ ਧੰਦੇ ਨਾਲ ਜੁੜਦੇ ਆ, ਉਹਨਾਂ ਨੂੰ ਪ੍ਰੇਰਿਤ ਕਰੋ ਕਿ ਜਾਨਵਰ ਵਧੀਆ ਨਸਲ ਦੇ ਪਾਲਣ। ਇਹ ਨਾ ਹੋਵੇ ਕਿ ਆਪਾਂ ਦੇਸੀ ਬੱਕਰੀਆਂ ਲੈ ਕੇ ਇੱਥੇ ਆਪਾਂ ਮੇਲਿਆਂ ਦੇ ਵਿੱਚ ਪਾਉਂਦੇ ਰਹੀਏ ਤੇ ਹਾਰ ਕੇ ਜਾਂਦੇ ਰਹੀਏ। ਜਿਹੜਾ ਬੰਦਾ ਰਿੰਗ ਦੇ ਵਿੱਚ ਆਉਂਦਾ ਉਹ ਜੇਤੂ ਹੀ ਹੁੰਦਾ, ਚਾਹੇ ਉਹ ਫਸਟ ਆ ਜੇ, ਸੈਕੰਡ ਆ ਜੇ ਜਾਂ ਉਹ ਥਰਡ ਆ ਜੇ। ਪੰਜ ਸੱਤ ਜਾਨਵਰਾਂ ਦੇ ਵਿੱਚ ਜਾਨਵਰ ਖੜਾ ਕਰਨ ਵਾਲਾ ਬੰਦਾ ਘਰੋਂ ਮੰਨ ਲਓ ਜੇਤੂ ਆ ਉਹ, ਜਿਹੜਾ ਘਰੇ ਬੈਠਾ ਜੇ ਨਹੀਂ ਜੇਤੂ ਹੁੰਦਾ। ਬਹੁਤ ਬਹੁਤ ਧੰਨਵਾਦ ਬਾਈ। ਕੋਈ ਬਾਤ ਘਾਟ ਰਹਿ ਗਈ ਹੋਵੇ, ਕਿਸੇ ਦਾ ਕੋਈ ਗਿਲਾ ਸ਼ਿਕਵਾ ਹੋਵੇ, ਅੱਜ ਮਾਫ ਕਰਿਓ। ਅੱਗੇ ਵਾਸਤੇ ਅਸੀਂ ਵਧੀਆ ਮੇਲਾ ਕਰਵਾਉਣ ਦੀ ਪ੍ਰੇਰਨਾ ਕਰਾਂਗੇ ਸਾਰੇ ਭਰਾਵਾਂ ਨੂੰ। ਧੰਨਵਾਦ ਜੀ।
ਹਾਂਜੀ, ਇਹ ਆਪਣੀ ਕਮੇਟੀ ਸੀਗੀ ਜੀ, ਇਹਨਾਂ ਨੇ ਸਾਰਿਆਂ ਦਾ ਧੰਨਵਾਦ ਕੀਤਾ ਜੀ। ਬੱਕਰੀ ਪਾਲਕ ਆ ਜਿਹੜੇ ਵੱਧ ਤੋਂ ਵੱਧ ਅੱਗੇ ਤੋਂ ਹਿੱਸਾ ਲੈਣ ਤੇ ਇਨਾਮ ਦੇ ਵਿੱਚ ਵਾਧਾ ਕਰਨਗੇ ਜੀ।